ਔਰ ਜਿੰਨਾ ਯੁਵਰਾਜ ਭਾਜੀ ਨੇ ਮੈਨੂੰ ਸਿਖਾਇਆ, ਆਪਣੀ ਲਾਈਫ 'ਚ ਮੈਨੂੰ ਗਰੂਮ ਕੀਤਾ, ਉਹਨਾਂ ਦੇ ਸਾਰੇ ਪਰਿਵਾਰ ਦੀ ਜਿੰਨੀ ਮੈਂ ਸੁੱਖ ਮਨਾਉਂਦਾ, ਮੈਨੂੰ ਲੱਗਦਾ ਉਹਨਾਂ ਦੇ ਪਰਿਵਾਰ ਤੋਂ ਬਾਅਦ ਸ਼ਾਇਦ ਹੀ ਕੋਈ ਐਸਾ ਯਾਰ ਹੋਊਗਾ ਉਹਨਾਂ ਦਾ ਜਿਹੜਾ ਇੰਨੀ ਸੁੱਖ ਮਨਾਉਂਦਾ ਹੋਵੇ, ਕਿਉਂਕਿ ਮੈਨੂੰ ਉਹਨਾਂ ਨੂੰ ਦੇਖ ਕੇ ਹੌਸਲਾ ਮਿਲਦਾ, ਮੈਨੂੰ ਉਹਨਾਂ ਨੂੰ ਦੇਖ ਕੇ ਖੁਸ਼ੀ ਮਿਲਦੀ ਹੈ, ਉਹਨਾਂ ਨੂੰ ਦੇਖ ਕੇ ਲੱਗਦਾ ਵੀ ਹਾਂ ਯਾਰ, ਸੁਰੀਲੀ ਗਾਇਕੀ ਨੂੰ ਔਰ ਅੱਛੀ ਐਕਟਿੰਗ ਨੂੰ ਵੀ ਲੋਕ ਪਿਆਰ ਕਰ ਸਕਦੇ ਆ।
ਕੀ ਬਾਤ। ਹਾਂ
ਕਦੇ ਕਦੇ ਮੈਨੂੰ ਇਹ ਲੱਗਦਾ ਕਿ ਮੈਂ ਇੰਨਾ ਖੁਸ਼ਕਿਸਮਤ ਕਿਵੇਂ ਆ।
ਜੀ,
ਪਹਿਲੀ ਗੱਲ ਤਾਂ ਪੈਦਾ ਹੀ ਸਰਦੂਲ ਸਾਹਿਬ ਦੇ ਘਰੇ ਹੋਇਆ, ਦੂਜੀ ਗੱਲ ਇੰਨਾ ਪਿਆਰ ਮਿਲਿਆ ਹੰਸ ਜੀ ਵਰਗੇ ਉਸਤਾਦ ਵੱਲੋਂ, ਗੁਰਦਾਸ ਜੀ ਵੱਲੋਂ, ਕੋਈ ਹੋਵੇ ਵੱਡਾ ਉਸਤਾਦ, ਕੋਈ ਵੱਡਾ ਐਕਟਰ ਹੋਵੇ, ਕੋਈ ਵੱਡਾ ਡਾਇਰੈਕਟਰ ਹੋਵੇ, ਸਿੰਗਰ ਹੋਵੇ, ਉਹ ਸਕੇ ਸਾਨੂੰ ਆਪਣੇ ਸਕੇ ਬੱਚਿਆਂ ਵਾਂਗੂ ਉਹਨਾਂ ਤੋਂ ਥੱਲੇ ਤਾਂ ਟਰੀਟ ਕਰਦਾ ਹੀ ਨਹੀਂ।
ਆਹਾ, ਹਾਂ, ਰਾਈਟ। ਪਰ ਇਹ ਕਿਹੜੀ ਗੱਲ ਹੋਈ ਵੀ ਮਤਲਬ ਪਹਿਲਾਂ ਵੱਡੇ ਭਰਾ ਦਾ ਗਾਣਾ ਆਊਗਾ, ਫਿਰ ਛੋਟੇ ਦਾ ਆਊਗਾ? ਔਰ ਦੂਜੀ ਗੱਲ ਇਹ ਤੇ ਮੈਂ ਗੱਲ ਕਰਨਾ ਚਾਹੁੰਦਾ ਵੀ ਮਤਲਬ ਫਿਰ ਉਸ ਤੋਂ ਬਾਅਦ ਅਗਰ ਤੁਹਾਨੂੰ ਕੋਈ ਪਸੰਦ ਹੋਵੇ ਕੁਝ, ਕੋਈ ਕੁੜੀ ਹੈ ਨਾ ਵਿਆਹ ਲਈ, ਉਧਰ ਤਾਂ ਕਹਿੰਦੇ ਵੀ ਨੋ ਐਂਟਰੀ ਆ ਵਿਆਹ ਦੀ, ਫਿਰ ਤੁਸੀਂ ਮਤਲਬ ਕਿਵੇਂ?
ਹਾਂ, ਉਹ ਗੱਲਾਂ ਮਾਰਦਾ ਨੋ ਐਂਟਰੀ ਹੈ, ਜਦੋਂ ਹੋਣਾ ਨਾ ਵਿਆਹ ਸਭ ਤੋਂ ਪਹਿਲਾਂ ਐਂਟਰੀ ਉਧਰੋਂ ਹੋਣੀ ਹੈ।
ਮੈਂ ਦੇਖਿਆ ਕਿ Karan Aujhla ਭਾਜੀ ਕਦੇ ਉਦਾਂ ਸਾਨੂੰ ਵੀਡੀਓਜ਼ ਦੇ ਵਿੱਚ ਨਹੀਂ ਨਜ਼ਰ ਆਉਂਦੇ, ਜਿੰਨੀ ਵਾਰੀ ਵੀ ਆਏ ਨੇ ਤੁਹਾਡੇ ਨਾਲ ਹੀ ਆਏ ਨੇ, ਹਨਾ?
ਮੇਰੀ ਖੁਸ਼ਕਿਸਮਤੀ ਹੈ, ਉਹਨੂੰ ਮੈਂ ਮਾੜਾ ਮੋਟਾ ਕਿਤੇ ਦਿਲ 'ਚ ਉਹਦੇ ਭਾਇਆ ਹੋਵਾਂ, ਉਹਨੂੰ ਚੰਗਾ ਲੱਗਿਆ ਹੋਵਾਂ, ਮੇਰੀ ਖੁਸ਼ਕਿਸਮਤੀ ਹੈ।
ਹਾਂ ਹਾਂ
ਉਹ ਮੇਰੇ ਉਹਦਾ ਬੜਾਪਨ ਹੈ, ਉਹ ਮੇਰੇ ਤੋਂ 2 ਸਾਲ ਛੋਟਾ ਹੋ ਕੇ ਮੇਰੇ ਤੋਂ ਕਿੰਨੀ ਉਮਰ ਵੱਡਾ ਹੈ ਐਕਸਪੀਰੀਅੰਸ 'ਚ, ਉਹ ਪਿਆਰ 'ਚ, ਐਕਸਪੀਰੀਅੰਸ 'ਚ, ਬੜੱਪਨ 'ਚ ਬਹੁਤ ਵੱਡਾ।
ਹਾਂ, ਵੱਡਾ ਬੇਸ਼ੱਕ। ਹਾਂ। ਦੋਸਤੋ, ਤੁਸੀਂ ਬਾਲੀਵੁੱਡ ਦੇ ਵਿੱਚ ਸੁਣਿਆ ਹੋਣਾ ਕਿ
ਇਹਦੀ ਇੰਟਰਵਿਊ ਮੈਂ ਕਰਾਂ ਅੱਜ? ਮੈਂ ਕਰਦਾ। ਤੁਸੀਂ ਦੋਸਤੋ ਬਾਲੀਵੁੱਡ ਦੇ ਵਿੱਚ ਸੁਣਿਆ ਹੋਣਾ ਕਿ ਕੀ ਕਹਿਣ ਲੱਗੇ ਸੀ, ਮੈਨੂੰ ਦੱਸਤਾ ਦੇ।
ਮੈਂ ਇਹ ਕਹਿਣ ਲੱਗਿਆ ਸੀਗਾ ਜੀ, ਬਾਲੀਵੁੱਡ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿ ਬਹੁਤ ਸਾਰੇ ਜਿਹੜੇ ਸਟਾਰ ਕਿਡ ਨੇ ਉਹ ਇੱਕ ਦੂਜੇ ਨਾਲ ਫਿਲਮਾਂ ਕਰ ਰਹੇ ਨੇ ਜਾਂ ਸਕਸੈਸ ਪਾਰਟੀ ਦੇ ਵਿੱਚ ਇਕੱਠੇ ਹੋ ਰਹੇ ਨੇ।
ਹਾਂ ਹਾਂ ਹਾਂ, ਬਿਲਕੁਲ
ਸਾਡੀ ਇੰਡਸਟਰੀ ਮਿਊਜ਼ਿਕ ਵਾਲੀ ਆ, ਤਾਂ ਆਪਾਂ ਮਿਊਜ਼ਿਕ ਦੀ ਗੱਲ ਕਰਾਂਗੇ ਕਿ ਸਾਡੇ ਪੰਜਾਬ ਦੇ ਵਿੱਚ ਕੀ ਹੁੰਦਾ ਆ।
ਜੀ, ਬਿਲਕੁਲ।
ਸਾਡੇ ਪੰਜਾਬ ਦੇ ਵਿੱਚ ਇਹ ਹੁੰਦਾ ਆ ਕਿ ਜਿਵੇਂ ਯੁਵਰਾਜ ਭਾਜੀ ਦੀ ਫਿਲਮ ਆ ਔਰ ਉਹਨਾਂ ਦੇ ਜਿਹੜੇ ਕੀ ਭਰਾ ਨੇ, ਕਜ਼ਨ ਬ੍ਰਦਰ ਕਹਿ ਸਕਦੇ ਆ, ਉਹ ਸਪੋਰਟ ਹਨਾ, ਉਹ ਸਪੋਰਟ ਕਰਨ ਆਉਂਦੇ ਆ।
ਮੈਂ ਤਾਂ ਕਦੇ ਨਹੀਂ ਮੰਨੂਗਾ ਆਪਣੇ ਆਪ ਨੂੰ। ਹਾਂ,
ਤਾਂ ਸਾਡੇ ਪੰਜਾਬ ਦੇ ਵਿੱਚ ਇਦਾਂ ਹੁੰਦਾ ਆ ਹਨਾ, ਇਹ ਵੀ ਮੁਹੱਬਤ ਵਾਲੀ ਗੱਲ ਆ, ਪਿਆਰ ਵਾਲੀ ਗੱਲ ਆ ਹਨਾ। ਸੋ ਕੀ ਕਹਿਣਾ ਚਾਹੋਗੇ ਇਸ ਪਿਆਰ ਮੁਹੱਬਤ ਲਈ?
ਗੱਲ ਪਤਾ ਕੀ ਹੈ ਬ్రో, ਤੁਸੀਂ ਜਾਣਦੇ ਹੋ ਮੇਰਾ ਨੇਚਰ, ਮੇਰਾ ਸੰਗੀਤ ਲਈ ਪਿਆਰ, ਮੇਰਾ ਆਰਟ ਲਈ ਪਿਆਰ ਔਰ ਮੇਰਾ ਆਪਣਿਆਂ ਲਈ ਪਿਆਰ, ਤੁਹਾਨੂੰ ਪਤਾ।
ਹਾਂ ਜੀ
ਔਰ ਸ਼ਾਇਦ ਕਿਤੇ ਨਾ ਕਿਤੇ ਹੁਣ ਦੁਨੀਆ 'ਚ ਵੀ ਜ਼ਾਹਿਰ ਹੋ ਚੁੱਕਿਆ ਕਿ ਮੈਂ ਜਦੋਂ ਜੇ ਕਿਸੇ ਨਾਲ ਖੜਿਆ ਤੇ ਉਹ ਤਾਂ ਹੀ ਖੜਿਆ ਕਿਉਂਕਿ ਉਹ ਇਨਸਾਨ ਮੇਰੇ ਨਾਲ ਪਹਿਲਾਂ ਖੜਿਆ।
ਜੀ,
ਔਰ ਜਿੰਨਾ ਯੁਵਰਾਜ ਭਾਜੀ ਨੇ ਮੈਨੂੰ ਸਿਖਾਇਆ, ਆਪਣੀ ਲਾਈਫ 'ਚ ਮੈਨੂੰ ਗਰੂਮ ਕੀਤਾ, ਉਹਨਾਂ ਦੇ ਸਾਰੇ ਪਰਿਵਾਰ ਦੀ ਜਿੰਨੀ ਮੈਂ ਸੁੱਖ ਮਨਾਉਂਦਾ, ਮੈਨੂੰ ਲੱਗਦਾ ਉਹਨਾਂ ਦੇ ਪਰਿਵਾਰ ਤੋਂ ਬਾਅਦ ਸ਼ਾਇਦ ਹੀ ਕੋਈ ਐਸਾ ਯਾਰ ਹੋਊਗਾ ਉਹਨਾਂ ਦਾ ਜਿਹੜਾ ਇੰਨੀ ਸੁੱਖ ਮਨਾਉਂਦਾ ਹੋਵੇ, ਕਿਉਂਕਿ ਮੈਨੂੰ ਉਹਨਾਂ ਨੂੰ ਦੇਖ ਕੇ ਹੌਸਲਾ ਮਿਲਦਾ, ਮੈਨੂੰ ਉਹਨਾਂ ਨੂੰ ਦੇਖ ਕੇ ਖੁਸ਼ੀ ਮਿਲਦੀ ਹੈ, ਉਹਨਾਂ ਨੂੰ ਦੇਖ ਕੇ ਲੱਗਦਾ ਵੀ ਹਾਂ ਯਾਰ, ਸੁਰੀਲੀ ਗਾਇਕੀ ਨੂੰ ਔਰ ਅੱਛੀ ਐਕਟਿੰਗ ਨੂੰ ਵੀ ਲੋਕ ਪਿਆਰ ਕਰ ਸਕਦੇ ਆ।
ਕੀ ਬਾਤ। ਹਾਂ ਜੀ,
ਔਰ ਜੇ ਉਹਨਾਂ ਦਾ ਇੰਨਾ ਹੌਸਲਾ ਮੇਰੇ ਨਾਲ ਪਾਪਾ ਦੇ ਜਾਣ ਤੋਂ ਬਾਅਦ ਵੀ, ਉਹਨਾਂ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਹੀ ਹੈ ਸਾਡੀਆਂ ਸ਼ਰਾਰਤਾਂ ਸਨੈਪਚੈਟਾਂ ਤੇ, ਪਰ ਉਹਨਾਂ ਦੇ ਜਾਣ ਤੋਂ ਬਾਅਦ, ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਜਿੰਨਾ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ, ਪਿਆਰ ਦਿੱਤਾ, ਉਹ ਓਨਾ ਹੀ ਪਿਆਰ ਸੀ ਜਿੰਨਾ ਮੈਨੂੰ ਸਾਰੰਗ ਨੇ ਦਿੱਤਾ। ਸੋ ਸਕੇ ਭਰਾਵਾਂ ਨਾਲੋਂ ਘੱਟ ਨਹੀਂ ਹੈ।
ਕੀ ਬਾਤ, ਰਾਈਟ। ਸੋ ਅਸੀਂ ਉਹ ਮੂਮੈਂਟ ਵੀ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਲਈ ਆ ਕਿ ਹੰਸ ਅੰਕਲ ਬਹੁਤ ਜ਼ਿਆਦਾ ਪਿਆਰ ਕਰ ਰਹੇ ਸੀਗੇ ਤੁਹਾਨੂੰ ਵੀ ਤੇ ਸਾਰੰਗ ਵੀਰੇ ਨੂੰ ਵੀ, ਔਰ ਇੰਟਰੋਡਿਊਸ ਕਰਾ ਰਹੇ ਸੀ ਜਿਵੇਂ ਆਪਣੇ ਬੱਚੇ ਨੂੰ ਇੰਟਰੋਡਿਊਸ ਕਰਾਉਂਦੇ ਆ ਵੀ ਇਹ ਸਾਰੰਗ ਆ, ਇਹ ਸਰਦੂਲ ਸਾਹਿਬ ਦਾ ਵੱਡਾ ਬੇਟਾ ਆ ਤੇ ਇਹ ਛੋਟਾ ਬੇਟਾ ਆ, ਇਦਾਂ ਇੰਟਰੋਡਿਊਸ ਕਰਾ ਰਹੇ ਸੀਗੇ ਜਿੱਦਾਂ ਕਿਸੇ ਫੈਮਿਲੀ ਫੰਕਸ਼ਨ ਦੇ ਵਿੱਚ ਆਪਣੇ ਇੰਟਰੋਡਿਊਸ ਕਰਾਉਂਦੇ ਹੁੰਦੇ ਆ ਨਾ। ਇਮੋਸ਼ਨਲ ਹੁੰਦੇ ਹੋ ਇਸ ਪਿਆਰ ਨੂੰ ਵੇਖ ਕੇ?
ਦੇਖੋ, ਸਭ ਤੋਂ ਜ਼ਿਆਦਾ ਜਿਹੜੀ ਇੰਪੋਰਟੈਂਟ ਗੱਲ ਉਹ ਇਹ ਹੈ ਕਿ ਅਸੀਂ ਜਾਣਦੇ ਹਾਂ ਕਿ ਉਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਕਿੰਨਾ ਪਿਆਰ ਕੀਤਾ। ਮੇਰੇ ਫਾਦਰ ਸਾਹਿਬ ਜਾਣਦੇ ਨੇ ਜਾਂ ਫਿਰ ਇਹਨਾਂ ਦਾ ਰੱਬ ਜਾਣਦਾ।
ਜੀ
ਦੁਨੀਆ ਬਹੁਤ ਗੱਲਾਂ ਕਰੇ, ਬਹੁਤ ਕੁਝ ਕਵੇ, ਨੈਗੇਟਿਵ ਵੀ ਕਵੇ, ਪੋਜ਼ਿਟਿਵ ਵੀ ਕਵੇ, ਮੈਨੂੰ ਇੰਨਾ ਪਤਾ ਕਿ ਜਿਹੜਾ ਇਹਨਾਂ ਦਾ ਪਿਆਰ ਹੈ ਉਹ ਸਿਰਫ ਅਸੀਂ ਜਾਣਦੇ ਹਾਂ ਜਾਂ ਅਸੀਂ ਦੇਖਿਆ ਜਾਂ ਫਿਰ ਮੇਰੇ ਫਾਦਰ ਸਾਹਿਬ ਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ। ਸੋ ਤੁਸੀਂ ਆਪ ਸਾਰੀ ਗੱਲ ਕਰਤੀ, ਸਕੇ ਬੱਚਿਆਂ ਵਾਂਗੂ ਸਾਨੂੰ ਇੰਨਾ ਉਹਨਾਂ ਨੇ ਹੌਸਲਾ ਦਿੱਤਾ ਹੈ। ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਮੇਰੇ ਮਦਰ ਦੇ ਭਰਾ ਬਣ ਕੇ, ਮੇਰੇ ਮਦਰ ਦੇ ਪਿਓ ਦੀ ਥਾਂ ਤੇ ਖੜ ਕੇ, ਮਤਲਬ ਪਾਪਾ ਦਾ ਜੋ ਰੁਤਬਾ ਸੀਗਾ, ਜੋ ਉਹਨਾਂ ਦਾ ਸਾਡੇ ਘਰ ਦੇ ਵਿੱਚ ਜੋ ਜਗ੍ਹਾ ਸੀਗੀ, ਉਹ ਕਦੇ ਪੂਰੀ ਹੋ ਹੀ ਨਹੀਂ ਸਕਦੀ ਕਿਸੇ ਗੱਲ ਤੋਂ ਵੀ। ਔਰ ਇਹਨਾਂ ਨੇ ਕੋਈ ਐਸੀ ਥਾਂ ਨਹੀਂ ਛੱਡੀ ਜਿੱਥੇ ਇਹਨਾਂ ਨੇ ਸਾਡਾ ਸਾਥ ਨਾ ਦਿੱਤਾ ਹੋਵੇ, ਕੋਈ ਐਸੀ ਥਾਂ ਨਹੀਂ ਐਸੀ ਜਿੱਥੇ ਇਹਨਾਂ ਨੇ ਸਾਡੇ ਨਾਲ ਨਾ ਖੜੇ ਹੋਣ।
ਜੀ, ਰਾਈਟ
ਸੋ ਇੱਕ ਐਡੀ ਵੱਡੀ ਸ਼ਖਸੀਅਤ ਦੇ ਜਾਣ ਤੋਂ ਬਾਅਦ ਪਰਿਵਾਰ ਬਿਖਰ ਜਾਂਦਾ ਹੈ। ਕੁਝ ਚੰਦ ਲੋਕ ਹੀ ਨੇ ਸਾਡੇ ਪਰਿਵਾਰ ਦੇ ਜਿਨ੍ਹਾਂ ਨੇ ਸਾਨੂੰ ਇਕੱਠਿਆਂ ਕੀਤਾ, ਔਰ ਉਹ ਮੇਰੇ ਪਾਪਾ ਦੇ ਰੂਹ ਦੇ ਰਿਸ਼ਤੇਦਾਰ, ਉਹ ਮੇਰੇ ਪਾਪਾ ਦੇ ਸਕੇ ਭਰਾਵਾਂ ਨਾਲੋਂ ਵੱਧ ਕੇ ਬਾਹਾਂ ਉਹਨਾਂ ਦੀਆਂ ਸੱਜੀਆਂ ਖੱਬੀਆਂ।
ਰਾਈਟ
ਉਹ ਚਾਹੇ ਉਹ ਡੈਡ ਦੇ ਯਾਰ ਹੋਣ, ਚਾਹੇ ਉਹ ਡੈਡ ਦੇ ਮੈਂਟੋਰਸ ਹੋਣ, ਚਾਹੇ ਉਹ ਡੈਡ ਦੇ ਭਰਾ ਹੋਣ।
ਰਾਈਟ,
ਸੋ ਇਹਨਾਂ ਨੇ ਜਿੰਨਾ ਸਾਡੇ ਲਈ ਕੀਤਾ ਉਹ ਤੁਹਾਡੇ ਅੱਖਾਂ ਦੇ ਅੱਗੇ ਆ।
ਹਾਂ
ਇਮੋਸ਼ਨਲ 100% ਹੁੰਨਾ ਮੈਂ। ਕਦੇ ਕਦੇ ਮੈਨੂੰ ਇਹ ਲੱਗਦਾ ਕਿ ਮੈਂ ਇੰਨਾ ਖੁਸ਼ਕਿਸਮਤ ਕਿਵੇਂ ਆ।
ਜੀ,
ਪਹਿਲੀ ਗੱਲ ਤਾਂ ਪੈਦਾ ਹੀ ਸਰਦੂਲ ਸਾਹਿਬ ਦੇ ਘਰੇ ਹੋਇਆ, ਦੂਜੀ ਗੱਲ ਇੰਨਾ ਪਿਆਰ ਮਿਲਿਆ ਹੰਸ ਜੀ ਵਰਗੇ ਉਸਤਾਦ ਵੱਲੋਂ, ਗੁਰਦਾਸ ਜੀ ਵੱਲੋਂ।
ਆਹਾ,
ਕੋਈ ਹੋਵੇ ਵੱਡਾ ਉਸਤਾਦ, ਕੋਈ ਵੱਡਾ ਐਕਟਰ ਹੋਵੇ, ਕੋਈ ਵੱਡਾ ਡਾਇਰੈਕਟਰ ਹੋਵੇ, ਸਿੰਗਰ ਹੋਵੇ, ਉਹ ਸਕੇ ਸਾਨੂੰ ਆਪਣੇ ਸਕੇ ਬੱਚਿਆਂ ਵਾਂਗੂ ਉਹਨਾਂ ਤੋਂ ਥੱਲੇ ਤਾਂ ਟਰੀਟ ਕਰਦਾ ਹੀ ਨਹੀਂ।
ਹਾਂ,
ਸੋ ਮੈਂ ਚਾਹੁੰਦਾ ਇਹਦੇ ਵਿੱਚ ਕੀ ਸ਼੍ਰੇਅ ਜਾਵੇ ਮੇਰੇ ਪੇਰੈਂਟਸ ਨੂੰ, ਜਿਨ੍ਹਾਂ ਨੇ ਪਹਿਲੇ ਤਾਂ ਸਿਖਲਾਈ ਐਸੀ ਦਿੱਤੀ ਕਿ ਸਭ ਨੂੰ ਪਿਆਰ ਓਨਾ ਹੀ ਕਰੋ, ਔਰ ਉਹਨਾਂ ਨੇ ਵੀ ਸਭ ਨੂੰ ਪਿਆਰ ਓਨਾ ਹੀ ਕੀਤਾ। ਔਰ ਅੱਜ ਜੇ ਡੈਡ ਉਰੇ ਨਹੀਂ ਹੈਗੇ ਸਰੀਰਕ ਰੂਪ ਤੇ, ਤਾਂ ਉਹ ਓਨਾ ਪਿਆਰ ਵਾਪਸ ਵੀ ਆ ਰਿਹਾ।
ਬੇਸ਼ੱਕ, ਰਾਈਟ, ਵਧਾ ਕੇ ਮੋੜਿਆ ਜਾ।
ਇਹ ਨਿਉਂਦਾ ਹੁੰਦਾ। ਸੋ ਇਹ ਲਈ ਗੱਲ ਇਹ ਹੈ ਵੀ ਤੁਹਾਨੂੰ ਪਤਾ ਹੈ ਵੀ ਬਜ਼ੁਰਗਾਂ ਦੀ ਗੱਲ ਹੈ, ਪੁਰਾਣੇ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਜਿਹੜੇ ਮੇਰੀ ਉਮਰ ਦੇ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਸ਼ਾਇਦ ਪਤਾ ਹੋਵੇ ਤਾਂ ਬਹੁਤ ਚੰਗੀ ਗੱਲ ਹੈ।
ਜੀ ਜੀ,
ਪੁਰਾਣੇ ਬਜ਼ੁਰਗਾਂ ਦੀ ਗੱਲ ਹੁੰਦੀ ਸੀ ਕਿ ਜਦੋਂ ਕਿਸੇ ਨੂੰ ਸ਼ਗਨ ਕਿਤੋਂ ਆਉਂਦਾ ਹੁੰਦਾ ਸੀ ਨਾ ਪਰਿਵਾਰ 'ਚ, ਵੀ ਤੁਹਾਡੇ ਮੁੰਡੇ ਦਾ ਵਿਆਹ ਜੀ, ਅਸੀਂ ਤੁਹਾਨੂੰ 3100 ਸ਼ਗਨ ਦੇ ਰਹੇ ਹਾਂ, ਤਾਂ ਜੇ ਤੁਸੀਂ ਉਸ ਬੰਦੇ ਨਾਲ ਅੱਗੇ ਨਿਭਾਉਣੀ ਹੁੰਦੀ ਸੀ ਨਾ, ਤਾਂ ਤੁਸੀਂ ਉਹਨੂੰ 31 ਦਾ 51 ਕਰਕੇ ਦਿੰਦੇ ਸੀ।
ਬੇਸ਼ੱਕ,
ਇਹਨੂੰ ਕਹਿੰਦੇ ਨਿਉਂਦਾ, ਨਿਉਂਦਰਾ ਵੀ ਕਹਿ ਦਿੰਦੇ ਆ, ਨਿਉਂਦਾ ਵੀ ਕਹਿ ਜਾਂਦੇ ਆ।
ਜੀ ਜੀ,
ਇਹ ਵਧਾ ਕੇ ਮੋੜਨਾ ਹੁੰਦਾ, ਤੁਹਾਨੂੰ ਪਤਾ ਆਪਣੀ ਫੈਮਿਲੀ ਦੇ ਟ੍ਰੈਡੀਸ਼ਨ ਨੇ ਇਹ।
ਰਾਈਟ, ਬੇਸ਼ੱਕ ਬੇਸ਼ੱਕ ਬੇਸ਼ੱਕ
ਸੋ ਇਹ ਨਿਉਂਦਾ ਵਾਪਸ ਆ ਰਿਹਾ ਉਹਨਾਂ ਦਾ, ਜੋ ਡੈਡ ਨੇ ਵੰਡਿਆ ਉਹ ਪਿਆਰ ਸਾਨੂੰ ਹੁਣ ਡਬਲ ਹੋ ਕੇ ਵਾਪਸ ਆ ਰਿਹਾ,
ਜੀ, ਰਾਈਟ। ਸੋ ਹੁਣ ਜਿਹੜੀ ਮੈਂ ਗੱਲ ਕਰਨ ਲੱਗਿਆ ਨਾ, ਇਸ ਗੱਲ ਨਾਲ ਸਾਰੀ ਨੈਗੇਟਿਵਿਟੀ ਖਤਮ ਹੋ ਜਾਊਗੀ 1 ਮਿੰਟ 'ਚ, ਹਨਾ?
ਹੋਪਫੁਲੀ।
ਮੈਂ ਦੱਸਦਾ ਇਹ ਹੈ ਕਿ ਜਿਵੇਂ ਕਿ ਸਾਰੰਗ ਵੀਰੇ ਦਾ ਗਾਣਾ ਆ ਰਿਹਾ, ਹਨਾ, finally
Yes, finally, yes, date announce ਹੋ ਚੁੱਕੀ ਹੈ।
ਜੀ ਗਿੱਪੀ ਭਾਜੀ ਉਹਨੂੰ ਰਿਲੀਜ਼ ਕਰ ਰਹੇ ਆ ਔਰ ਬੀ ਪ੍ਰਾਗ ਭਾਜੀ ਨੇ ਮਿਊਜ਼ਿਕ ਦਿੱਤਾ, ਹਨਾ?
ਬਿਲਕੁਲ ਕਰ ਰਹੇ ਆ ਔਰ ਜੋਰਾ ਸ਼ੋਰਾ ਨਾਲ ਕਰ ਰਹੇ ਆ।
ਸੋ ਇਸ ਗੱਲ ਨਾਲ ਨਾ ਸਾਰੀ ਨੈਗੇਟਿਵਿਟੀ ਖਤਮ ਹੋ ਜਾਂਦੀ ਆ ਕਿ ਯਾਰ ਇਦਾਂ ਇੰਡਸਟਰੀ ਲੱਤਾਂ ਖਿੱਚਦੀ ਆ, ਹਨਾ?
ਹਾਂ ਬਿਲਕੁਲ, ਪ੍ਰਾਗ ਭਾਈ ਦਾ ਮਿਊਜ਼ਿਕ ਬਿਲਕੁਲ ਖਤਮ ਹੋ ਜਾਂਦੀ ਹੈ। ਫਰੋਮ ਗਿੱਪੀ ਭਾਜੀ ਟੂ ਜਾਨੀ ਵੀਰਾ, ਬੀ ਪ੍ਰਾਗ ਭਾਜੀ, ਐਂਡ ਮਤਲਬ ਪ੍ਰਾਗ ਭਾਜੀ ਨਾਲ ਸਾਡਾ ਜੋ ਪੁਰਾਣਾ ਪਿਆਰ ਹੈ ਬਚਪਨ ਦਾ, ਸਾਰਿਆਂ ਨੇ ਤੁਹਾਨੂੰ ਦੱਸਿਆ ਹੀ ਹੋਣਾ।
ਹਾਂ ਹਾਂ
ਗਿੱਪੀ ਭਾਈ ਨਾਲ ਸਾਡਾ ਇੰਨੇ ਸਾਲਾਂ ਸਾਲ ਡੈਕੇਡਸ ਪੁਰਾਣਾ ਰਿਸ਼ਤਾ, ਦੋ ਡੈਕੇਡਸ ਪੁਰਾਣਾ ਰਿਸ਼ਤਾ।
ਜੀ,
ਤੇ ਉਧਰੋਂ ਆਲ ਦਾ ਵੇ Baljit Singh Deo, one of the finest DOPs and directors in the industry.
ਹਾਂ, ਬੇਸ਼ੱਕ ਬੇਸ਼ੱਕ,
ਹੁਣ ਇਹ ਕੜੀਆਂ ਕਿਵੇਂ ਇੰਨੀਆਂ ਕਿਵੇਂ ਮਿਲ ਸਕਦੀਆਂ ਨੇ?
ਹਾਂ,
ਮਿਊਜ਼ਿਕ ਡਾਇਰੈਕਟਰ ਵੀ ਬਾਕਮਾਲ ਹੋਵੇ, ਰਾਈਟਰ ਵੀ ਬਾਕਮਾਲ ਹੋਵੇ, ਉੱਤੋਂ ਲਾਂਚ ਕਰਨ ਵਾਲਾ ਪ੍ਰੋਡਿਊਸਰ ਵੀ ਐਸਾ ਜਾਨ ਵਾਲਾ ਹੋਵੇ ਜਿਹੜਾ ਦੱਸ ਦੇਵੇ ਦੁਨੀਆ ਨੂੰ ਵੀ ਗਾਣਾ ਆ ਰਿਹਾ, ਔਰ ਉੱਤੋਂ ਵੀਡੀਓ ਡਾਇਰੈਕਟਰ ਵੀ ਐਡਾ ਬਾਕਮਾਲ ਹੋਵੇ, ਔਰ ਉੱਤੋਂ ਸਿੰਗਰ ਦਾ ਤੁਹਾਨੂੰ ਪਤਾ ਸਾਰੰਗ ਹੈ ਹੀ ਕਿੱਦਾਂ ਦਾ, ਹਨਾ?
ਪ੍ਰੋਡਿਊਸਰ, ਹਾਂ, ਗਾਣਾ ਆ ਰਿਹਾ, ਹਾਂ ਹਾਂ ਹਾਂ,
ਸੋ ਉਹਦੇ ਵਿੱਚ ਹੂਬਹੂ ਪਾਪਾ ਦੀ ਝਲਕ ਤੁਹਾਨੂੰ ਨਜ਼ਰ ਆਉਂਦੀ ਹੈ।
ਬੇਸ਼ੱਕ,
ਸੋ ਇੰਨੀਆਂ ਕੜੀਆਂ ਆਪਣੇ ਆਪ ਨਹੀਂ ਜੁੜਦੀਆਂ ਹੁੰਦੀਆਂ, ਇਹ ਕੁਦਰਤ ਦਾ ਆਸ਼ੀਰਵਾਦ ਹੈ, ਇਹ ਮੇਰੇ ਫਾਦਰ ਸਾਹਿਬ ਦਾ ਆਸ਼ੀਰਵਾਦ ਹੈ, ਇਹ ਉਸਤਾਦਾਂ ਦਾ ਆਸ਼ੀਰਵਾਦ ਹੈ।
ਕੁਦਰਤੀ ਜੁੜਦੀ, ਹਾਂ ਹਾਂ,
ਸੋ ਇਹ ਉਹਦੇ ਕਰਕੇ ਹੋ ਰਿਹਾ। ਔਰ ਜਿਵੇਂ ਤੁਸੀਂ ਕਿਹਾ ਨੈਗੇਟਿਵਿਟੀ ਸਾਰੀ ਇਸ ਗੱਲ ਨਾਲ ਖਤਮ ਹੋ ਜਾਂਦੀ ਹੈ।
ਖਤਮ ਹੋ ਜਾਂਦੀ ਹੈ, ਹਾਂ
ਕਿੰਨੇ ਸਪੈਕਟਰਮ ਅਲੱਗ-ਅਲੱਗ ਵਰਗ ਦੇ ਜੁੜ ਗਏ, ਇਹ ਤੋਂ ਵੱਡੀ ਗੱਲ ਹੀ ਕੋਈ ਨਹੀਂ ਕਿ ਇੰਡਸਟਰੀ ਸਾਨੂੰ ਪੁਸ਼ ਕਰਨਾ ਚਾਹੁੰਦੀ ਹੈ ਅੱਗੇ।
ਜੀ।
ਜੇ ਸਾਨੂੰ ਇੰਡਸਟਰੀ 'ਚ ਕੁਝ ਬੰਦੇ ਰੋਕ ਵੀ ਰਹੇ ਨੇ ਤਾਂ ਵਰੀ ਨਾ ਕਰੋ, ਸਾਨੂੰ ਪੁਸ਼ ਕਰਨ ਵਾਲੇ ਬਹੁਤ ਜ਼ਿਆਦਾ ਨੇ।
ਅੱਛਾ, ਰੋਕ ਵੀ ਰਹੇ ਨੇ,
ਰੋਕਣ ਵਾਲਾ ਇੱਕ ਅੱਧਾ ਹੋਊਗਾ, ਕੋਈ ਤਾਂ ਹੋਊਗਾ, ਉਹ ਜਾਣਦੇ ਜਿਹੜੇ ਹੋਣਗੇ।
ਹਾਂ
ਕਿਉਂਕਿ ਦੇਖੋ ਸਾਰੀ ਦੁਨੀਆ ਇੱਕ ਬੰਦੇ ਤੋਂ ਖੁਸ਼ ਨਹੀਂ ਹੋ ਸਕਦੀ, 100% ਤੁਸੀਂ ਦੁਨੀਆ ਨੂੰ ਖੁਸ਼ ਨਹੀਂ ਕਰ ਸਕਦੇ।
ਹਾਂ ਜੀ,
ਕੋਈ ਨਾ ਕੋਈ ਤੁਹਾਡੇ ਤੋਂ ਮੁਨਕਰ ਰਹੂਗਾ ਹੀ, ਔਰ ਕਿਸੇ ਨੂੰ ਮਾਂਹਵਾਦੀ, ਕਿਸੇ ਨੂੰ ਸਵਾਦੀ।
ਰਾਈਟ। ਪਰ ਸ਼ੁਕਰ ਮਨਾਉਣਾ ਚਾਹੀਦਾ ਹੈ ਕਿ ਵੈਰੀ ਹੈਗਾ ਆ, ਉਹ ਕੰਮ ਨੂੰ ਨਿਖਾਰ, ਕੰਮ ਦੇ ਵਿੱਚ ਨਿਖਾਰ ਬਹੁਤ ਆਉਂਦਾ ਆ।
ਬਸ ਬਸ ਦੇਖੋ, ਪਹਿਲਾ ਗਾਣਾ ਆਖਰੀ ਥੋੜੀ ਹੈ।
ਬੇਸ਼ੱਕ
ਕਰਨ ਮੈਨੂੰ ਬਹੁਤ ਸੋਹਣੀ ਗੱਲ ਕਹਿੰਦਾ ਹੁੰਦਾ, ਮੈਂ ਬਹੁਤ ਮਾਣ ਕਰਦਾ ਉਹਦੀ ਇਸ ਨੌਲੇਜ ਤੇ, ਉਹਦੇ ਇਸ ਵਿਜ਼ਡਮ ਤੇ ਮੈਂ ਬੜਾ ਮਾਣ ਕਰਦਾ।
ਜੀ,
ਸਾਰਿਆਂ ਨੂੰ ਵੀ ਕਿਹਾ ਸੀ ਉਹਨੇ, ਉਹ ਕਹਿੰਦਾ ਯਾਰ ਤੇਰਾ ਪਹਿਲਾ ਗਾਣਾ ਯਾਰ ਵਿੱਚ ਵੱਧ ਤੋਂ ਵੱਧ ਕੀ ਹੋ ਜਾਊਗਾ? ਕਹਿੰਦਾ ਗਾਣਾ ਤੇਰਾ ਗਾਣਾ ਨਾ ਚੱਲਿਆ ਹੋ ਹੀ ਨਹੀਂ ਸਕਦਾ।
ਬੇਸ਼ੱਕ ਕੀ ਲਾਇਆ, ਹਾਂ
ਕਹਿੰਦਾ ਤੂੰ ਬੇਟਾ ਦੇਖ ਕਿਹਨਾਂ ਦਾ ਔਰ ਤੂੰ ਗਾਇਆ ਕਿੰਨਾ ਅੱਛਾ, ਔਰ ਕਹਿੰਦੇ ਤੇਰੇ ਨਾਲ ਦੁਆਵਾਂ ਦੇਖ ਕਿੰਨੀਆਂ ਨੇ ਸਭ ਦੀਆਂ।
ਜੀ ਜੀ, ਬੇਸ਼ੱਕ,
ਸਭ ਤੋਂ ਮੇਜਰ ਗੱਲ ਤੇਰੀ ਆਡੀਅੰਸ ਤੈਨੂੰ ਕਿੰਨਾ ਪਿਆਰ ਕਰਦੀ ਹੈ।
ਰਾਈਟ,
ਉਹ ਕਹਿੰਦੇ ਵੀ ਇੰਨੀਆਂ ਦੁਆਵਾਂ ਹੋਣ ਨਾਲ ਤੇ ਗਾਣਾ ਨਾ ਚੱਲੇ ਕਿਵੇਂ ਹੋ ਸਕਦਾ?
ਕਿਵੇਂ
ਉਹ ਕਹਿੰਦਾ ਜੇ ਰਹਿ ਵੀ ਗਿਆ, ਮੰਨ ਲਾ ਕੋਈ ਤੇਰਾ ਕੋਈ ਜ਼ਿੰਦਗੀ 'ਚ ਫਿਊਚਰ 'ਚ ਗਾਣਾ ਰਹਿ ਵੀ ਗਿਆ, ਤੂੰ ਕਿਹੜਾ ਹਟ ਜਾਏਗਾ ਯਾਰ?
ਹਟ ਜਾਏਗਾ
ਸੋ ਉਹ ਚੀਜ਼ ਆ ਵੀ ਅਸੀਂ ਕਿਹੜਾ ਹਟ ਜਾਂਗੇ, ਅਸੀਂ ਤੁਹਾਨੂੰ ਪਿਆਰ ਦੇਣ ਤੋਂ, ਮਿਊਜ਼ਿਕ ਦੇਣ ਤੋਂ ਕਦੇ ਨਹੀਂ ਹਟ ਸਕਦੇ, ਤੁਸੀਂ ਸਾਨੂੰ ਪਿਆਰ ਦੇਣ ਤੋਂ ਕਦੇ ਨਾ ਹਟਿਓ।
ਜੀ, ਰਾਈਟ। ਪਰ ਇਹ ਕਿਹੜੀ ਗੱਲ ਹੋਈ ਵੀ ਮਤਲਬ ਪਹਿਲਾਂ ਵੱਡੇ ਭਰਾ ਦਾ ਗਾਣਾ ਆਊਗਾ ਫਿਰ ਛੋਟੇ ਦਾ ਆਊਗਾ? ਔਰ ਦੂਜੀ ਗੱਲ ਇਹ ਤੇ ਮੈਂ ਗੱਲ ਕਰਨਾ ਚਾਹੁੰਦਾ ਵੀ ਮਤਲਬ ਫਿਰ ਉਸ ਤੋਂ ਬਾਅਦ ਅਗਰ ਤੁਹਾਨੂੰ ਕੋਈ ਪਸੰਦ ਹੋਵੇ ਕੁਝ ਕੋਈ ਕੁੜੀ ਹੈ ਨਾ ਵਿਆਹ ਲਈ, ਉਧਰ ਤਾਂ ਕਹਿੰਦੇ ਵੀ ਨੋ ਐਂਟਰੀ ਆ ਵਿਆਹ ਦੀ, ਫਿਰ ਤੁਸੀਂ ਮਤਲਬ ਕਿਵੇਂ?
ਹਾਂ, ਉਹ ਗੱਲਾਂ ਮਾਰਦਾ ਨੋ ਐਂਟਰੀ ਹੈ, ਜਦੋਂ ਹੋਣਾ ਨਾ ਵਿਆਹ ਸਭ ਤੋਂ ਪਹਿਲਾਂ ਐਂਟਰੀ ਉਧਰੋਂ ਹੋਣੀ ਹੈ।
ਜੀ
ਸੋ ਆਪਣੇ ਆਪਣੇ ਟਾਈਮ ਨਾਲ ਸਾਰੇ ਕਾਜ ਹੋ ਜਾਣਗੇ, ਚਾਹੇ ਉਹ ਸਾਰੰਗ ਦਾ ਗਾਣਾ ਸੀਗਾ ਜਿੰਨੇ ਜਿੰਨੇ ਟਾਈਮ ਤੇ ਵੀ ਆਉਣਾ ਸੀਗਾ, ਉਹ ਜਿੰਨੇ ਵੀ ਟਾਈਮ ਅੱਗੇ ਪਿੱਛੇ ਹੋਇਆ, ਜੋ ਵੀ ਹੋਇਆ, ਦੇਰ ਆਇਆ ਦਰੁਸਤ ਆਇਆ।
ਹਾਂ ਜੀ,
ਹੁਣ ਇੰਡਸਟਰੀ ਵੇਟ ਕਰ ਰਹੀ ਹੈ, ਇੰਡਸਟਰੀ ਐਕਸਾਈਟਿਡ ਹੈ, ਇੰਡਸਟਰੀ ਨੂੰ ਚਾਅ ਹੈ, ਆਡੀਅੰਸ ਨੂੰ ਚਾਅ ਹੈ, ਸਾਰਿਆਂ ਨੂੰ ਚਾਅ ਹੈ, ਪਿਆਰ ਕਰਨ ਵਾਲਿਆਂ ਨੂੰ ਚਾਅ ਹੈ।
ਸੋ ਜਿਸ ਦਿਨ ਇਦਾਂ ਦੀ ਕੋਈ ਚੀਜ਼ ਹੋਣੀ ਹੋਈ, ਹੋ ਜਾਣੀ ਹੈ।
ਹਾਂ
ਜਿਸ ਦਿਨ ਉਹਦਾ ਵਿਆਹ ਹੋਣਾ, ਉਹ ਵੀ ਹੋ ਹੀ ਜਾਣਾ। ਸੋ ਇਹ ਇੱਕ ਚੀਜ਼ ਇਦਾਂ ਦੀ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਇਹ ਸ਼ਗਨ ਹੈ।
ਜੀ,
ਗਾਣਾ ਸਾਡੇ ਲਈ ਕੋਈ ਫੰਕਸ਼ਨ ਤੋਂ, ਕੋਈ ਸੈਰਾਮਨੀ ਤੋਂ ਘੱਟ ਨਹੀਂ ਹੈ।
ਘੱਟ ਨਹੀਂ ਬੇਸ਼ੱਕ।
ਸੋ ਪਹਿਲਾਂ ਵੱਡੇ ਭਰਾ ਦਾ ਹੱਕ ਹੈ, ਉਹਦਾ ਪਹਿਲਾਂ ਹੋਊਗਾ, ਫੇਰ ਹੀ ਸਾਡਾ ਹੋਊਗਾ, ਫੇਰ ਹੀ ਛੋਟੇ ਦਾ ਹੋਊਗਾ, ਕਿਉਂਕਿ ਉਹ ਮੇਰੇ ਲਈ ਰਾਹ ਸਾਫ਼ ਕਰੂਗਾ ਨਾ, ਮੇਰਾ ਵੱਡਾ ਉਹ ਮੇਰੇ ਲਈ ਲਾਈਟ ਬਖੇਰੂਗਾ ਅੱਗੇ ਜਾ ਕੇ, ਉਹ ਰਾਹ ਸਾਫ਼ ਕਰੂਗਾ ਤਾਂ ਹੀ ਫਿਰ ਲਾਡਲਾ ਕੋਲ ਮੈਂ ਆਰਾਮ ਨਾਲ ਆਊਂਗਾ ਨਾ, ਇਹ ਕਰਕੇ ਵੀ ਮੇਰਾ ਵੀ ਆ ਰਿਹਾ ਜੀ ਗਾਣਾ।
ਹਾਂ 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 ਜੀ, ਹਾਂ ਹਾਂ, ਰਾਈਟ ਰਾਈਟ ਰਾਈਟ।
ਸੋ ਇਹ ਉਹ ਪਿਆਰ ਹੈ, ਹੋਰ ਕੁਝ ਨਹੀਂ ਹੈ
ਸੋ ਇੱਕ ਜਿਹੜੀ ਚੀਜ਼ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਆ, ਉਹਦੇ ਬਾਰੇ ਗੱਲ ਕਰਨੀ ਬਣਦੀ ਵੀ ਆ ਕਿ Karan Aujhla ਬਾਈ, ਉਹ ਜਿਹੜਾ ਤੁਹਾਡਾ ਪਿਆਰ ਆ ਜਾਂ ਹਨਾ, ਉਹ ਜਿਹੜੀ ਮਤਲਬ ਪੋਜ਼ਿਟਿਵਿਟੀ ਵੰਡ ਰਹੇ ਹੋ ਤੁਸੀਂ।
ਜੀ।
ਔਰ ਮੈਂ ਦੇਖਿਆ ਕਿ Karan Aujhla ਭਾਜੀ ਕਦੇ ਉਦਾਂ ਸਾਨੂੰ ਵੀਡੀਓਜ਼ ਦੇ ਵਿੱਚ ਨਹੀਂ ਨਜ਼ਰ ਆਉਂਦੇ, ਜਿੰਨੀ ਵਾਰੀ ਵੀ ਆਏ ਨੇ ਤੁਹਾਡੇ ਨਾਲ ਹੀ ਆਏ ਨੇ, ਹਨਾ?
ਮੇਰੀ ਖੁਸ਼ਕਿਸਮਤੀ ਹੈ, ਉਹਨੂੰ ਮੈਂ ਮਾੜਾ ਮੋਟਾ ਕਿਤੇ ਦਿਲ 'ਚ ਉਹਦੇ ਭਾਇਆ ਹੋਵਾਂ, ਉਹਨੂੰ ਚੰਗਾ ਲੱਗਿਆ ਹੋਵਾਂ, ਮੇਰੀ ਖੁਸ਼ਕਿਸਮਤੀ ਹੈ।
ਹਾਂ ਹਾਂ
ਉਹ ਮੇਰੇ ਉਹਦਾ ਬੜਾਪਨ ਹੈ।
ਹਾਂ, ਵੱਡਾ
ਉਹ ਮੇਰੇ ਤੋਂ 2 ਸਾਲ ਛੋਟਾ ਹੋ ਕੇ ਮੇਰੇ ਤੋਂ ਕਿੰਨੀ ਉਮਰ ਵੱਡਾ ਹੈ ਐਕਸਪੀਰੀਅੰਸ 'ਚ, ਉਹ ਪਿਆਰ 'ਚ, ਐਕਸਪੀਰੀਅੰਸ 'ਚ, ਬੜੱਪਨ 'ਚ ਬਹੁਤ ਵੱਡਾ।
ਬੇਸ਼ੱਕ। ਹਾਂ ਹਾਂ
ਉਹ ਜਿੱਡਾ ਵੱਡਾ ਵੱਡਾ ਬੰਦਾ ਬਣ ਚੁੱਕਿਆ ਹੈ, ਉਹਦੀਆਂ ਇੱਛਾਵਾਂ, ਉਹਦੀਆਂ ਰੀਝਾਂ ਹਲੇ ਵੀ ਖਤਮ ਥੋੜੀ ਹੋਈਆਂ ਨੇ।
ਜੀ,
ਮੈਨੂੰ ਲੱਗਦਾ ਉਹਦੀ ਕੋਈ ਇੱਛਾ ਹੀ ਨਹੀਂ ਹੈ ਹੁਣ। ਪਰਮਾਤਮਾ ਨੂੰ ਇੰਨਾ ਦੇਈ ਜਾ ਰਿਹਾ। ਕਹਿੰਦੇ ਵੀ ਪਾਪਾ ਇੱਕ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਮੇਰੇ ਇੰਨੀ ਕੁ ਇੱਛਾ ਹੁੰਦੀ ਸੀ ਕਿ 2 ਬੈੱਡਰੂਮ ਸੈੱਟ ਹੋਵੇ, ਇੱਕ ਗੱਡੀ ਹੋਵੇ, ਬੱਚੇ ਹੋਣ, ਪੜ੍ਹਦੇ ਹੋਣ, ਬਸ ਥੋੜ੍ਹੀ ਥੋੜ੍ਹੀ ਦੇਰ ਬਾਅਦ ਗਾਣੇ ਆਉਂਦੇ ਰਹਿਣ, ਕੰਮ ਮਿਲਦਾ ਰਹੇ, ਬਹੁਤ ਹੈ।
ਹਾਂ ਹਾਂ
ਉਹ ਕਿਤੇ ਰੱਬ ਨੇੜੇ ਖੜਾ ਸੁਣਦਾ ਹੋਣਾ।
ਹਾਂ,
ਉਹ ਕਹਿੰਦਾ ਯਾਰ ਮੈਂ ਤੈਨੂੰ ਇੰਨਾ ਕੁਝ ਦੇਣਾ, ਤੂੰ ਹਲੇ ਇੱਥੇ ਹੀ ਬੈਠਾ, ਯਾਰ ਇਹ ਬੰਦਾ ਭੋਲਾ ਹੈ, ਇਹਨੂੰ ਦੋ।
ਤੂੰ ਇੱਥੇ, ਹਾਂ
ਉਵੇਂ ਕਰਨ ਨੇ ਥੋੜ੍ਹੀ ਸੋਚਿਆ ਹੋਣਾ ਉਹਨੂੰ ਐਡੇ ਬਾਲੀਵੁੱਡ ਦੇ ਕੀ ਹਾਲੀਵੁੱਡ ਦੇ ਸੁਪਰਸਟਾਰਸ, ਕਾਨੀਏ ਵੈਸਟ ਵਰਗੇ ਬੰਦੇ ਉਹਨੂੰ ਇੰਨਾ ਪਿਆਰ ਦੇਣਗੇ, ਉਹਨੂੰ ਉਹਦੇ ਨਾਲ ਬੈਠਣਗੇ ਉੱਠਣਗੇ, ਟੈਰੀਸ ਗਿਬਸਨ ਵਰਗੇ ਐਡੇ ਵੱਡੇ ਵੱਡੇ ਐਕਟਰਸ ਨਾਲ ਉਹ ਜੈਮ ਕਰੂਗਾ।
ਹੂੰ,
ਸੋਚਿਆ ਥੋੜ੍ਹੀ ਹੁੰਦਾ ਕਿਸੇ ਨੇ। ਇਹ ਤਾਂ ਪ੍ਰਮਾਤਮਾ ਨੇ ਭਾਗ ਲਾਇਆ ਉਹਦੀ ਓਨੈਸਟੀ ਨੂੰ ਔਰ ਉਹਦੀ ਮਿਹਨਤ ਨੂੰ ਔਰ ਉਹਦੇ ਮਾਪੇ ਦੇ ਆਸ਼ੀਰਵਾਦ ਨੂੰ। ਸੋ ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਜੇ ਉਹਦੀ ਹੁਣ ਇੱਛਾ ਹੋਊਗੀ ਨਾ, ਉਹ ਸਿਰਫ ਸਭ ਦਾ ਚੰਗਾ ਕਰਨ ਦੀ ਹੋਊਗੀ ਔਰ ਸਭ ਨੂੰ ਪਿਆਰ ਵੰਡਣ ਦੀ ਹੋਊਗੀ, ਹੋਰ ਉਹਦੀ ਕੋਈ ਇੱਛਾ ਹੀ ਨਹੀਂ ਹੈਗੀ।
ਹਾਂ, ਰਾਈਟ। ਸੋ ਹੁਣ ਅਖੀਰ ਦੇ ਵਿੱਚ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਆ, ਜਦੋਂ ਵੀ ਕੋਈ ਚੰਗਾ ਹੁੰਦਾ ਆ, ਕੁਝ ਮੈਜਿਕ ਕ੍ਰੀਏਟ ਹੁੰਦਾ ਆ, ਉਦੋਂ ਫਿਰ ਸਰਦੂਲ ਸਾਹਿਬ ਸੁਪਨੇ ਦੇ ਵਿੱਚ ਆ ਕੇ ਖੁਸ਼ ਹੁੰਦੇ ਆ, ਮਤਲਬ ਤੁਹਾਡੇ ਜਾਂ ਫੈਮਿਲੀ ਦੇ ਵਿੱਚ?
ਦੇਖੋ, ਸੁਪਨੇ ਆਪਣੇ ਮਨ ਦੀ ਕ੍ਰੀਏਸ਼ਨ, ਆਪਣੇ ਦਿਮਾਗ ਦੀ ਇੱਕ ਰੀਲ ਹੈ ਜਿਹੜੀ ਜੋ ਆਪਾਂ ਦੁਨੀਆ 'ਚ ਜਾਗਦੇ ਦੇਖ ਰਹੇ ਹਾਂ, ਉਹ ਸੌਣ ਤੋਂ ਬਾਅਦ ਆਪਣੇ ਦੁਬਾਰਾ ਪਲੇ ਹੁੰਦੀ ਹੈ।
ਹਾਂ
ਸੋ ਜਿਹੜੀ ਚੀਜ਼ ਬਾਰੇ ਤੁਸੀਂ ਸਭ ਤੋਂ ਜ਼ਿਆਦਾ ਸੋਚ ਰਹੇ ਹੋ, ਸਭ ਤੋਂ ਜ਼ਿਆਦਾ ਤੁਹਾਡੇ ਦਿਮਾਗ 'ਚ ਜਿਸ ਚੀਜ਼ ਦਾ ਪ੍ਰਵਾਸ ਹੈ, ਮਤਲਬ ਸਭ ਤੋਂ ਜ਼ਿਆਦਾ ਜਿਹੜਾ ਪੰਜਾਬੀ ਦਾ ਵਰਡ ਹੈ ਇੱਕ, ਜਿਹੜੀ ਘਰ ਕੀਤੀ ਹੋਈ ਹੈ ਸਭ ਤੋਂ ਜ਼ਿਆਦਾ ਚੀਜ਼ ਤੁਹਾਡੇ ਦਿਮਾਗ 'ਚ, ਉਹ ਚੀਜ਼ ਦੇ ਸੁਪਨੇ ਆਉਣਗੇ।
ਹਾਂ ਹਾਂ,
ਸੋ ਮੈਨੂੰ ਉਹਨਾਂ ਦੇ ਜਾਣ ਤੋਂ ਲੈ ਕੇ ਹਜੇ ਤੱਕ ਕੋਈ ਇੱਦਾਂ ਦਾ ਦਿਨ ਲੰਘਿਆ ਨਹੀਂ, ਰਿਜ਼ਕ ਦੀ ਕਸਮ ਹੈ, ਮੇਰਾ ਕੋਈ ਦਿਨ ਐਸਾ ਨਹੀਂ ਜਿੱਦਣ ਸੁਪਨਾ ਨਾ ਆਇਆ ਹੋਵੇ। ਉਹ ਜਿੱਦਣ ਮੇਰਾ ਦਿਲ ਉਹਨਾਂ ਨੂੰ ਜੋ ਦੇਖਣ ਦਾ ਕਰਦਾ, ਉਦਣ ਮੈਨੂੰ ਉੱਦਾਂ ਦਾ ਸੁਪਨਾ ਆ ਜਾਂਦਾ।
ਕੀ ਬਾਤ,
ਸੋ ਉਹਨਾਂ ਦਾ ਆਸ਼ੀਰਵਾਦ ਚਾਹੇ ਸੁਪਨਿਆਂ 'ਚ ਚਾਹੇ ਰਿਐਲਿਟੀ 'ਚ, ਉਹ ਹਮੇਸ਼ਾ ਨਾਲ ਰਹਿਣਾ।
ਹਾਂ
ਮੈਂ ਬਹੁਤ ਪ੍ਰੈਕਟੀਕਲ ਜਿਹੀ ਗੱਲ, ਤੈਨੂੰ ਪਤਾ ਹੈ ਅਸਲ ਮੈਂ ਕਰਦਾ ਬ్రో, ਕਿ ਸੁਪਨੇ ਸਾਡੀ ਖੁਦ ਦੀ ਕ੍ਰੀਏਸ਼ਨ ਹੈ, ਬਟ ਅਸੀਂ ਸੁਪਨਿਆਂ ਤੋਂ ਬਾਅਦ ਜੋ ਕਰਨਾ ਹੈ, ਜੋ ਅਸੀਂ ਹੌਸਲਾ ਲੈ ਕੇ ਆਉਣਾ, ਜੋ ਅਸੀਂ ਪੁਸ਼ ਕਰਨਾ ਆਪਣੇ ਆਪ ਨੂੰ, ਉਹ ਪਰਮਾਤਮਾ ਨੇ ਰਹਿਮਤ ਕਰਨੀ ਹੈ, ਉਹ ਪਰਮਾਤਮਾ ਉਹ 'ਚ ਫਲ ਫੁੱਲ ਲਾਵੇ।
ਹਾਂ
ਕਹਿੰਦੇ ਮਾਲੀ ਦਾ ਕੰਮ ਪਾਣੀ ਲਾਉਣਾ, ਭਰ ਭਰ ਮਸ਼ਕਾਂ ਪਾਵੇ, ਹਨਾ? ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਉਹ ਲਾਵੇ ਜਾਂ ਨਾ ਲਾਵੇ, ਹੁਣ ਲਾਉਣਾ ਉਹਨੇ ਹੈ। ਅਸੀਂ ਤਾਂ ਆਪਣੇ ਸੁਪਨਿਆਂ ਦੇ ਬਾਗ ਖੜੇ ਕਰੀ ਬੈਠੇ ਆ, ਹਨਾ? ਜੋ ਸੁਪਨੇ 'ਚ ਆ ਰਹੇ ਨੇ ਜਾਂ ਕੋਈ ਚੀਜ਼ ਵੱਡੀ ਹੋ ਰਹੀ ਹੈ, ਉਹ ਸਾਡੇ ਬਾਗ ਨੇ। ਬਸ ਬੇਨਤੀ ਇੰਨੀ ਕੁ ਹੈ ਕਿ ਆਡੀਅੰਸ ਦੇ ਰੂਪ 'ਚ ਆ ਕੇ ਪ੍ਰਮਾਤਮਾ ਮਾਲਕ ਸਾਨੂੰ ਪਾਣੀ ਲਾ ਦੇਵੇ।
ਰਾਈਟ, ਸੋ ਤੁਸੀਂ ਬਹੁਤ ਵਧੋ ਔਰ ਫੁੱਲੋ ਔਰ
ਬਸ। ਫੁੱਲਿਆਂ ਤੋਂ ਪਹਿਲਾਂ ਹੀ ਬਹੁਤ ਭਰਾਵਾ ਘਟੋ, ਸਿਹਤ ਘਟਾਓ ਤੇ ਕੰਮ ਵਧਾਓ, ਇਹ ਕਿਆ ਕਰ, ਇਹ ਕਿਆ ਕਰ।
ਕੰਮ ਦੇ ਵਿੱਚ ਸਿਹਤ ਘਟਾਓ ਤੇ ਕੰਮ ਵਧਾਓ ਔਰ ਸਾਡੇ ਭਰਾਵਾਂ ਦਾ ਨਾਮ ਮਤਲਬ ਪੂਰੀ ਦੁਨੀਆ ਦੇ ਵਿੱਚ ਹੋਵੇ।
ਹਾਂ, ਇਹਦੇ ਨਾਲ ਮੈਂ ਕਦੇ ਵੀ ਨਾ ਪ੍ਰੈਸ ਮੀਡੀਆ ਵਾਂਗੂ ਮਿਲਦਾ, ਤੁਹਾਨੂੰ ਪਤਾ ਮੈਂ ਕਿਸੇ ਵੀ ਪ੍ਰੈਸ ਮੀਡੀਆ ਨੂੰ ਪ੍ਰੈਸ ਮੀਡੀਆ ਵਾਂਗੂ ਨਹੀਂ ਮਿਲਦਾ, ਕਿਉਂਕਿ ਸਾਰਿਆਂ ਨਾਲ ਮੇਰਾ ਇੰਨਾ ਨਿੱਜੀ ਪਿਆਰ ਹੈ। ਮੈਂ ਹਰ 15 ਦਿਨ ਬਾਅਦ ਹਰ ਕਿਸੇ ਨੂੰ ਮਿਲਣਾ ਹੁੰਦਾ, ਮੈਨੂੰ ਐ ਲੱਗਦਾ ਮੇਰੇ ਆਪਣੇ ਘਰ ਦੇ ਆ। ਪਰ ਇਹਦੇ ਨਾਲ ਜੋ ਮੇਰਾ ਇੱਕ ਬੌਂਡ ਹੈ, ਇਹਨੂੰ ਪਤਾ, ਕਿਉਂਕਿ ਬਹੁਤ ਸਿਆਣਾ ਔਰ ਅੱਛਾ ਕੰਮ ਕਰਨ ਵਾਲਾ।
Thank you so much ਭਾਜੀ।
ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਬ్రో ਕਿ ਜਦੋਂ ਵੀ ਤੁਸੀਂ ਕੋਈ ਅੱਛਾ ਸਵਾਲ ਪੁੱਛਦੇ ਹੋ ਨਾ, ਮੈਨੂੰ ਖੁਸ਼ੀ ਹੁੰਦੀ ਹੈ ਕਿ ਸ਼ਾਇਦ ਮੇਰੇ 'ਚ ਵੀ ਗਰੋਥ ਆਈ ਹੈ ਔਰ ਤੁਹਾਡੇ 'ਚ ਵੀ ਉਨੀ ਗਰੋਥ ਆਈ ਹੈ। ਸੋ ਐਦਾਂ ਦੇ ਸੋਹਣੇ ਸੋਹਣੇ ਚੈਨਲਸ ਸਾਡੇ Famous Punjabi TV ਨੂੰ ਦੇਖਦੇ ਰਹੋ ਔਰ ਸਾਡੀਆਂ ਤਾਜ਼ਾ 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 ਤਰੀਨ ਖਬਰਾਂ ਔਰ ਬਹੁਤ ਪਿਆਰੀ ਪਿਆਰੀਆਂ ਗੱਲਾਂ ਲੈ ਕੇ, ਗੌਸਿਪ ਨਹੀਂ ਕਹੂੰਗਾ, ਗੱਲਾਂ ਲੈ ਕੇ ਤੁਹਾਡੇ ਮੂਹਰੇ ਸੁਹੇਲ ਆਉਂਦਾ ਰਹੂਗਾ।
ਗੱਲਾਂ ਪਿਆਰੀਆਂ, ਗੱਲਾਂ। Thank you so much ਭਾਜੀ, we love you.
ਔਰ thank you Sohail for all the positivity, thank you so much.
Thank you so much, thank you.